ये परम पवित्र स्थान बुर्ज बाबा आला सिंह जी, ये एक प्राचीन धार्मिक स्थान है। यहाँ पर सिख धर्म तथा सनातन धर्म राजवंश के द्वारा दोनों का बराबर सम्मान किया जाता है। इस बार जन्मदिन बाबा आला जी का जन्म दिवस प्रातः स्मरणीय महाराजा यादवेंद्र सिंह जी का मनाया जाएगा। हर साल पांच जनवरी को यहाँ श्री अखंड पाठ साहिब जी का आरंभ होता है और सात जनवरी को श्री अखंड पाठ साहिब जी के भोग डाले जाते हैं। शाही परिवार के द्वारा इस स्थान पर यहाँ पूजा अर्चना भी की जाती है तथा हवन भी कराया जाता है।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਅੱਜ ਇਸ ਪਾਵਨ ਪਵਿੱਤਰ ਸਥਾਨ ਬੁਰਜ ਬਾਬਾ ਆਲਾ ਸਿੰਘ ਜੀ ਵਿਖੇ ਨਤਮਸਤਕ ਹੋ ਰਹੇ ਹਾਂ, ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜੋ ਸੰਮਤ ਸਤਾਰਾਂ ਸੌ ਤਰਵੰਜਾ ਬਿਕਰਮੀ ਸੋਲਾਂ ਸੌ ਛਿਆਨਵੇਂ ਈਸਵੀ ਵਿੱਚ ਕਲਗੀਧਰ ਦਸ਼ਮੇਸ਼ ਪਿਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਕਰ ਕਮਲਾਂ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਾਬਾ ਤਿਲੋਕਾ ਜੀ ਅਤੇ ਬਾਬਾ ਰਾਮਾ ਜੀ ਨੂੰ ਹੁਕਮਨਾਮਾ ਭੇਜਿਆ, ਤੇਰਾ ਘਰ ਮੇਰਾ ਸਹਿ, ਤੇਰਾ ਘਰ ਮੇਰਾ ਸਹਿ ਕਹਿ ਕੇ ਨਿਵਾਜਿਆ ਅਤੇ ਸ਼ਸਤਰ ਸਾਹਿਬ ਬਖਸ਼ਿਸ਼ ਕੀਤੇ। ਇਹ ਜੋ ਆਪਾਂ ਅੱਜ ਪਾਵਨ ਪਵਿੱਤਰ ਸਥਾਨ ਬੁਰਜ ਬਾਬਾ ਆਲਾ ਸਿੰਘ ਜੀ ਵਿਖੇ ਹਾਜ਼ਰ ਹਾਂ, ਇਸ ਪਾਵਨ ਪਵਿੱਤਰ ਸਥਾਨ ਜੋ ਸ਼ਾਹੀ ਪਰਿਵਾਰ ਨੂੰ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਹਨ, ਉਹਨਾਂ ਦੇ ਬਖਸ਼ਿਸ਼ਾਂ ਦੇ ਕਿਰਪਾ ਦੇ ਰਹਿਮਤ ਸਦਕਾ ਜੋ ਸ਼ਾਹੀ ਪਰਿਵਾਰ ਇਸ ਟਾਈਮ ਰਾਜ ਭਾਗ ਕਾਇਮ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਮਹਾਰਾਜਾ ਅਮਰਿੰਦਰ ਸਿੰਘ ਸਮੂਹ ਸ਼ਾਹੀ ਪਰਿਵਾਰ ਤੇ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਹੀ ਦੁਨੀਆ ਦੀ ਸੇਵਾ ਕਰਦੇ ਰਹਿਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।